ਸੋ Prem Singh Chandumajra ਇਸ ਵੇਲੇ Punjab University ਪਹੁੰਚ ਚੁੱਕੇ ਨੇ, ਕਿਉਂਕਿ ਸੈਨੇਟ ਚੋਣਾਂ ਦਾ ਜਿਹੜਾ ਮਾਮਲਾ ਹੈਗਾ ਉਹ ਬਹੁਤ ਭਖਿਆ ਹੋਇਆ ਹੈ। ਇੱਕ ਤੋਂ ਕਰਕੇ ਇੱਕ ਨੇਤਾ ਇੱਥੇ ਪਹੁੰਚ ਰਹੇ ਨੇਗੇ। ਗੱਲਬਾਤ ਕਰਦੇ ਹਾਂ, Prem Singh Chandumajra ਸਾਡੇ ਨਾਲ ਮੌਜੂਦ ਨੇ। ਕਿਵੇਂ ਦੇਖਦੇ ਹੋ ਜਿਹੜਾ ਚੋਣਾਂ ਨੂੰ ਲੈ ਕੇ ਜਿਹੜੇ ਸਟੂਡੈਂਟ ਹੈ ਕੱਲ੍ਹ ਤੋਂ ਹੀ ਪ੍ਰਦਰਸ਼ਨ ਕਰ ਰਹੇ ਨੇ, ਕਾਫੀ ਦਿਲਾਂ ਦੇ ਵਿੱਚ ਰੋਸ ਵੀ ਚੱਲ ਰਿਹਾ ਇਹਨਾਂ ਦੇ?
ਦੇਖੋ, ਅੱਜ Punjab University ਦੀ ਅਥਾਰਟੀਜ਼ ਕਰਕੇ ਕਹਿ ਲਓ ਜਾਂ ਇਹਨਾਂ ਦੀ ਇੱਕ ਕਿਸਮ ਦੀ ਦਾਦਾਗਿਰੀ ਕਰਕੇ ਕਹਿ ਲਓ, ਅੱਜ Punjab University ਜੰਗ ਦਾ ਅਖਾੜਾ ਬਣਾਤੀ। ਔਰ Punjab University ਜਿੱਥੇ ਪੜ੍ਹਾਈ ਦਾ ਮਾਹੌਲ ਮੰਨਿਆ ਜਾਂਦਾ ਸੀ, ਅੱਜ ਗਲਤ ਫੈਸਲਿਆਂ ਕਰਕੇ ਇੱਥੇ ਮ- ਜਾਣੀ ਮਾਹੌਲ ਹੀ ਖਰਾਬ ਕਰਾਤਾ। ਪਹਿਲੀ ਗੱਲ ਤਾਂ ਜਿਹੜਾ ਗੌਰਮੈਂਟ ਆਫ ਇੰਡੀਆ ਨੇ ਨੋਟਸ ਕੱਢਿਆ, ਨੋਟੀਫਿਕੇਸ਼ਨ ਕੱਢਿਆ ਕਿ ਸਿੰਡੀਕੇਟ ਜਿਹੜੀ ਹੈ, ਇੱਕ ਕਿਸਮ ਦੀ ਸਿੰਡੀਕੇਟ ਦੀ ਤਾਕਤ ਖਤਮ ਕਰਤੀ। ਇਹਦਾ ਜਮਹੂਰੀ ਸ਼ਕਲ ਜਿਹੜੀ ਸੀ, ਜਮਹੂਰੀ ਚਿਹਰਾ ਜਿਹੜਾ ਸੀ Punjab University ਦਾ, ਉਹ ਵਿਗਾੜ ਕੇ ਰੱਖਤਾ। ਔਰ ਮੈਂ ਸਮਝਦਾ ਇਹ ਜਿਹੜਾ ਤਾਨਾਸ਼ਾਹੀ ਰਵੱਈਆ ਵਿੱਦਿਅਕ ਅਦਾਰਿਆਂ 'ਚ ਕਦੇ ਚੱਲ ਨਹੀਂ ਸਕਦਾ, ਨਾ ਚੱਲੇਗਾ। ਔਰ ਇਹਦਾ ਬਹੁਤ ਵੱਡਾ ਖਮਿਆਜਾ ਭਾਰਤ ਸਰਕਾਰ ਨੂੰ ਭੁਗਤਣਾ ਪਏਗਾ ਜੇ ਨੋਟੀਫਿਕੇਸ਼ਨ ਵਾਪਸ ਨਾ ਲਿਆ।
ਨਹੀਂ, ਕੀ ਲੱਗਦਾ ਹੈ ਕੀ ਕਾਰਨ ਨੇ? ਕਿਉਂਕਿ ਉਹਨਾਂ ਨੂੰ ਵੀ ਪਤਾ ਹੈਗਾ ਕਿ ਇਹ Punjab University ਹੈਗੀ, ਉਹਨਾਂ ਨੇ ਕਿਉਂ ਸਿੰਡੀਕੇਟ ਦੇ ਨਾਲ ਪੰਗਾ, ਮਤਲਬ ਇਸ ਤਰ੍ਹਾਂ ਦੀ ਕਿਉਂ ਇਹ ਰੱਦ ਕਰਨ ਦੀ ਕੋਸ਼ਿਸ਼ ਕੀਤੀ?
ਇਹ ਮੈਂ ਸਮਝਦਾ ਕਿ ਭਾਰਤ ਸਰਕਾਰ ਦੀ ਬਦਨੀਤ ਕਹਿ ਸਕਦੇ ਹਾਂ ਕਿ ਹੌਲੀ ਹੌਲੀ ਜਿਹੜੀ ਆ ਪੰਜਾਬ ਦੇ ਅਦਾਰਿਆਂ ਤੇ ਕਾਬਜ਼ ਹੋ ਰਹੀ ਆ। ਪੰਜਾਬ ਦੇ ਅਦਾਰਿਆਂ ਨੂੰ ਆਪਣੇ ਕਬਜ਼ੇ 'ਚ ਕਰਿਆ ਜਾ ਰਿਹਾ। ਪਹਿਲਾਂ ਬੀਬੀਐਮਬੀ ਕਬਜ਼ੇ 'ਚ ਕਰ ਲਿਆ, ਪਹਿਲਾਂ ਚੰਡੀਗੜ੍ਹ ਦਾ ਹਿੱਸਾ ਹਰਿਆਣੇ ਨੂੰ ਦੇਣ ਦਾ ਫੈਸਲਾ ਕਰ ਲਿਆ ਉਹਨਾਂ ਦੇ ਬਣਾਉਣ ਵਾਸਤੇ ਵਿਧਾਨ ਸਭਾ, ਤੇ ਹੁਣ Punjab University 'ਤੇ ਕਬਜ਼ਾ ਕਰ ਲਿਆ। ਤੇ ਇਸ ਤਰ੍ਹਾਂ ਜਿਹੜੇ ਹੌਲੀ ਹੌਲੀ ਪੰਜਾਬ ਨੂੰ ਇੱਕ ਯੂਟੀ ਬਣਾਉਣ ਵੱਲ ਸੋਚਿਆ ਜਾ ਰਿਹਾ, ਇੱਕ ਡੂੰਘੀ ਸਾਜ਼ਿਸ਼ ਦਾ ਹਿੱਸਾ। ਮੈਂ ਸਮਝਦਾ Punjab University ਜਿਹੜੀ ਵਿਲੱਖਣਤਾ ਡੈਮੋਕ੍ਰੈਟਿਕ ਸਿਸਟਮ ਇਹਦੇ ਪ੍ਰਸ਼ਾਸਨਿਕ ਤਰੀਕੇ ਦਾ, ਉਹਨੂੰ ਇੱਕ ਬਹੁਤ ਵੱਡੀ ਚੋਟ ਮਾਰੀ ਜਾ ਰਹੀ ਹੈ ਕਿ ਸਾਜ਼ਿਸ਼ ਦੇ ਤਹਿਤ।
ਤੁਹਾਡਾ ਸਾਥ ਕਿਵੇਂ ਰਹੂਗਾ ਸਟੂਡੈਂਟਸ ਦੇ ਨਾਲ?
ਅਸੀਂ ਪੂਰੀ ਤਰ੍ਹਾਂ ਇਹਨਾਂ ਦੇ ਨਾਲ ਆ। ਔਰ ਇਹਨੂੰ ਅਸੀਂ, ਮੈਂ ਸਮਝਦਾ ਇੱਕ ਇਹ ਇਸ਼ੂ ਇਕੱਲਾ ਸਟੂਡੈਂਟ ਦਾ ਜਾਂ ਵਿਦਿਆਰਥੀਆਂ ਦਾ ਨਹੀਂ, ਇਹ ਇਸ਼ੂ ਪੰਜਾਬ ਦਾ, ਪੰਜਾਬ ਦੀਆਂ ਸਾਰੀਆਂ ਪਾਰਟੀਆਂ ਦਾ ਇੱਕ ਸਾਂਝਾ ਮੰਚ ਬਣਾ ਕੇ, ਮੈਂ ਸਮਝਦਾ ਪੰਜਾਬ ਸਰਕਾਰ ਦੀ ਕਮਜ਼ੋਰੀ ਕਹਿ ਲਓ, ਪੰਜਾਬ ਸਰਕਾਰ ਦੀ ਢਿੱਲ ਕਹਿ ਲਓ, ਪੰਜਾਬ ਸਰਕਾਰ 'ਚ ਦਮ ਨਾ ਹੋਣ ਕਾਰਨ ਕੇਂਦਰ ਜਿਹੜਾ ਸਟੈਪ ਬਾਈ ਸਟੈਪ ਅੱਗੇ ਵਧ ਰਿਹਾ। ਔਰ ਪੰਜਾਬੀਆਂ ਨੂੰ ਸੋਚਣਾ ਪਏਗਾ ਔਰ ਪੰਜਾਬ ਸਰਕਾਰ ਨੂੰ ਜਾਗਣਾ ਪਏਗਾ ਤਾਂ ਕਿ ਅਸੀਂ ਪੰਜਾਬ ਨਾਲ ਹੋ ਰਿਹਾ ਧੱਕਾ ਨਿਆਂ ਜਿਹੜਾ ਅਸੀਂ ਦੂਰ ਕਰ ਸਕਦੇ।
ਸੋ ਬਿਲਕੁਲ Prem Singh Chandumajra ਵਿਸ਼ੇਸ਼ ਤੌਰ ਤੇ ਪਹੁੰਚੇ ਨੇਗੇ ਇੱਥੇ, ਜਿਹੜੇ ਵਿਦਿਆਰਥੀਆਂ ਦੀ ਮੰਗ ਸੁਣਨ ਲਈ ਪਹੁੰਚੇ ਨੇ, ਕਿਉਂਕਿ ਜਿਹੜੇ ਕੱਲ੍ਹ ਤੋਂ ਹੀ ਰੋਸ ਪ੍ਰਦਰਸ਼ਨ ਚੱਲ ਰਿਹਾ, ਸਟੂਡੈਂਟਸ ਨੇ ਇੱਥੇ ਧਰਨਾ ਲਗਾਇਆ ਹੋਇਆ ਕਿ ਭਾਈ ਜਿਹੜੀ ਸੈਨੇਟ ਨੂੰ ਲੈ ਕੇ ਸੈਂਟਰ ਗਵਰਨਮੈਂਟ ਨੇ ਇੱਕ ਨੋਟੀਫਿਕੇਸ਼ਨ ਜਾਰੀ ਕੀਤਾ, ਭਾਈ ਉਹਨੂੰ ਰੱਦ ਕੀਤਾ ਜਾਵੇ, ਦੁਬਾਰਾ ਤੋਂ ਵਾਪਸ ਲਿਆ ਜਾਵੇ, ਕਿਉਂਕਿ ਇਹ ਸਾਡੇ ਹੀ ਨਹੀਂ ਖਿਲਾਫ ਬਲਕਿ ਚੰਡੀਗੜ੍ਹ ਯੂਨੀਵਰਸਿਟੀ ਦੇ ਖਿਲਾਫ ਹੈ ਤੇ ਪੰਜਾਬ ਦੇ ਖਿਲਾਫ ਹੈ। ਕਿਉਂਕਿ ਇਹਨਾਂ ਦਾ ਕਹਿਣਾ ਇਹ ਹੈ ਕਿ ਸੈਂਟਰ ਦਾ ਜਿਹੜਾ ਰੁਖ ਕੀਤਾ ਜਾ ਰਿਹਾ ਉਹ ਪੰਜਾਬ ਨੂੰ ਦਬਾਉਣ ਦਾ ਯਤਨ ਕੀਤਾ ਜਾ ਰਿਹਾ ਤੇ ਅਸੀਂ ਗੋਡੇ ਨਹੀਂ ਟੇਕਾਂਗੇ, ਜਦੋਂ ਤੱਕ ਸਾਡੇ ਕਹਿੰਦੇ ਸਰੀਰ ਦੇ ਵਿੱਚ ਜਾਨ ਹੈ ਅਸੀਂ ਲੜਾਈ ਲੜਦੇ ਰਹਾਂਗੇ। ਚੰਡੀਗੜ੍ਹ ਤੋਂ ਕੈਮਰਾ ਪਰਸਨ ਸਮੇਤ ਨਾਲ ਪ੍ਰਿੰਸ ਗਰਗ, DainikSavera ਟੀਵੀ। ਸੋ Prem Singh Chandumajra ਇਸ ਵੇਲੇ Punjab University ਪਹੁੰਚ ਚੁੱਕੇ ਨੇ, ਕਿਉਂਕਿ ਸੈਨੇਟ ਚੋਣਾਂ ਦਾ ਜਿਹੜਾ ਮਾਮਲਾ ਹੈਗਾ ਉਹ ਬਹੁਤ ਭਖਿਆ ਹੋਇਆ ਹੈ। ਇੱਕ ਤੋਂ ਕਰਕੇ ਇੱਕ ਨੇਤਾ ਇੱਥੇ ਪਹੁੰਚ ਰਹੇ ਨੇਗੇ। ਗੱਲਬਾਤ ਕਰਦੇ ਹਾਂ, Prem Singh Chandumajra ਸਾਡੇ ਨਾਲ ਮੌਜੂਦ ਨੇ। ਕਿਵੇਂ ਦੇਖਦੇ ਹੋ ਜਿਹੜਾ ਚੋਣਾਂ ਨੂੰ ਲੈ ਕੇ ਜਿਹੜੇ ਸਟੂਡੈਂਟ ਹੈ ਕੱਲ੍ਹ ਤੋਂ ਹੀ ਪ੍ਰਦਰਸ਼ਨ ਕਰ ਰਹੇ ਨੇ, ਕਾਫੀ ਦਿਲਾਂ ਦੇ ਵਿੱਚ ਰੋਸ ਵੀ ਚੱਲ ਰਿਹਾ ਇਹਨਾਂ ਦੇ?
ਦੇਖੋ, ਅੱਜ Punjab University ਦੀ ਅਥਾਰਟੀਜ਼ ਕਰਕੇ ਕਹਿ ਲਓ ਜਾਂ ਇਹਨਾਂ ਦੀ ਇੱਕ ਕਿਸਮ ਦੀ ਦਾਦਾਗਿਰੀ ਕਰਕੇ ਕਹਿ ਲਓ, ਅੱਜ Punjab University ਜੰਗ ਦਾ ਅਖਾੜਾ ਬਣਾਤੀ। ਔਰ Punjab University ਜਿੱਥੇ ਪੜ੍ਹਾਈ ਦਾ ਮਾਹੌਲ ਮੰਨਿਆ ਜਾਂਦਾ ਸੀ, ਅੱਜ ਗਲਤ ਫੈਸਲਿਆਂ ਕਰਕੇ ਇੱਥੇ ਮ- ਜਾਣੀ ਮਾਹੌਲ ਹੀ ਖਰਾਬ ਕਰਾਤਾ। ਪਹਿਲੀ ਗੱਲ ਤਾਂ ਜਿਹੜਾ ਗੌਰਮੈਂਟ ਆਫ ਇੰਡੀਆ ਨੇ ਨੋਟਸ ਕੱਢਿਆ, ਨੋਟੀਫਿਕੇਸ਼ਨ ਕੱਢਿਆ ਕਿ ਸਿੰਡੀਕੇਟ ਜਿਹੜੀ ਹੈ, ਇੱਕ ਕਿਸਮ ਦੀ ਸਿੰਡੀਕੇਟ ਦੀ ਤਾਕਤ ਖਤਮ ਕਰਤੀ। ਇਹਦਾ ਜਮਹੂਰੀ ਸ਼ਕਲ ਜਿਹੜੀ ਸੀ, ਜਮਹੂਰੀ ਚਿਹਰਾ ਜਿਹੜਾ ਸੀ Punjab University ਦਾ, ਉਹ ਵਿਗਾੜ ਕੇ ਰੱਖਤਾ। ਔਰ ਮੈਂ ਸਮਝਦਾ ਇਹ ਜਿਹੜਾ ਤਾਨਾਸ਼ਾਹੀ ਰਵੱਈਆ ਵਿੱਦਿਅਕ ਅਦਾਰਿਆਂ 'ਚ ਕਦੇ ਚੱਲ ਨਹੀਂ ਸਕਦਾ, ਨਾ ਚੱਲੇਗਾ, ਔਰ ਇਹਦਾ ਬਹੁਤ ਵੱਡਾ ਖਮਿਆਜਾ ਭਾਰਤ ਸਰਕਾਰ ਨੂੰ ਭੁਗਤਣਾ ਪਏਗਾ ਜੇ ਨੋਟੀਫਿਕੇਸ਼ਨ ਵਾਪਸ ਨਾ ਲਿਆ।
ਨਹੀਂ, ਕੀ ਲੱਗਦਾ ਹੈ ਕਿ ਕਾਰਨ ਨੇ? ਕਿਉਂਕਿ ਉਹਨਾਂ ਨੂੰ ਵੀ ਪਤਾ ਹੈਗਾ ਕਿ ਇਹ Punjab University ਹੈਗੀ, ਉਹਨਾਂ ਨੇ ਕਿਉਂ ਸਿੰਡੀਕੇਟ ਦੇ ਨਾਲ ਪੰਗਾ, ਮਤਲਬ ਇਸ ਤਰ੍ਹਾਂ ਦੀ ਕਿਉਂ ਇਹ ਰੱਦ ਕਰਨ ਦੀ ਕੋਸ਼ਿਸ਼ ਕੀਤੀ?
ਇਹ ਮੈਂ ਸਮਝਦਾ ਕਿ ਭਾਰਤ ਸਰਕਾਰ ਦੀ ਬਦਨੀਤ ਕਹਿ ਸਕਦੇ ਹਾਂ ਕਿ ਹੌਲੀ ਹੌਲੀ ਜਿਹੜੀ ਆ ਪੰਜਾਬ ਦੇ ਅਦਾਰਿਆਂ ਤੇ ਕਾਬਜ਼ ਹੋ ਰਹੀ ਆ। ਪੰਜਾਬ ਦੇ ਅਦਾਰਿਆਂ ਨੂੰ ਆਪਣੇ ਕਬਜ਼ੇ 'ਚ ਕਰਿਆ ਜਾ ਰਿਹਾ। ਪਹਿਲਾਂ ਬੀਬੀਐਮਬੀ ਕਬਜ਼ੇ 'ਚ ਕਰ ਲਿਆ, ਪਹਿਲਾਂ ਚੰਡੀਗੜ੍ਹ ਦਾ ਹਿੱਸਾ ਹਰਿਆਣੇ ਨੂੰ ਦੇਣ ਦਾ ਫੈਸਲਾ ਕਰ ਲਿਆ ਉਹਨਾਂ ਦੇ ਬਣਾਉਣ ਵਾਸਤੇ ਵਿਧਾਨ ਸਭਾ, ਤੇ ਹੁਣ Punjab University 'ਤੇ ਕਬਜ਼ਾ ਕਰ ਲਿਆ। ਤੇ ਇਸ ਤਰ੍ਹਾਂ ਜਿਹੜੇ ਹੌਲੀ ਹੌਲੀ ਪੰਜਾਬ ਨੂੰ ਇੱਕ ਯੂਟੀ ਬਣਾਉਣ ਵੱਲ ਸੋਚਿਆ ਜਾ ਰਿਹਾ, ਇੱਕ ਡੂੰਘੀ ਸਾਜ਼ਿਸ਼ ਦਾ ਹਿੱਸਾ। ਮੈਂ ਸਮਝਦਾ Punjab University ਜਿਹੜੀ ਵਿਲੱਖਣਤਾ ਡੈਮੋਕ੍ਰੈਟਿਕ ਸਿਸਟਮ ਇਹਦੇ ਪ੍ਰਸ਼ਾਸਨਿਕ ਤਰੀਕੇ ਦਾ, ਉਹਨੂੰ ਇੱਕ ਬਹੁਤ ਵੱਡੀ ਚੋਟ ਮਾਰੀ ਜਾ ਰਹੀ ਹੈ ਕਿ ਸਾਜ਼ਿਸ਼ ਦੇ ਤਹਿਤ।
ਤੁਹਾਡਾ ਸਾਥ ਕਿਵੇਂ ਰਹੂਗਾ ਸਟੂਡੈਂਟਸ ਦੇ ਨਾਲ?
ਅਸੀਂ ਪੂਰੀ ਤਰ੍ਹਾਂ ਇਹਨਾਂ ਦੇ ਨਾਲ ਆ। ਔਰ ਇਹਨੂੰ ਅਸੀਂ, ਮੈਂ ਸਮਝਦਾ ਇੱਕ ਇਹ ਇਸ਼ੂ ਇਕੱਲਾ ਸਟੂਡੈਂਟ ਦਾ ਜਾਂ ਵਿਦਿਆਰਥੀਆਂ ਦਾ ਨਹੀਂ, ਇਹ ਇਸ਼ੂ ਪੰਜਾਬ ਦਾ, ਪੰਜਾਬ ਦੀਆਂ ਸਾਰੀਆਂ ਪਾਰਟੀਆਂ ਦਾ ਇੱਕ ਸਾਂਝਾ ਮੰਚ ਬਣਾ ਕੇ, ਮੈਂ ਸਮਝਦਾ ਪੰਜਾਬ ਸਰਕਾਰ ਦੀ ਕਮਜ਼ੋਰੀ ਕਹਿ ਲਓ, ਪੰਜਾਬ ਸਰਕਾਰ ਦੀ ਢਿੱਲ ਕਹਿ ਲਓ, ਪੰਜਾਬ ਸਰਕਾਰ 'ਚ ਦਮ ਨਾ ਹੋਣ ਕਾਰਨ ਕੇਂਦਰ ਜਿਹੜਾ ਸਟੈਪ ਬਾਈ ਸਟੈਪ ਅੱਗੇ ਵਧ ਰਿਹਾ। ਔਰ ਪੰਜਾਬੀਆਂ ਨੂੰ ਸੋਚਣਾ ਪਏਗਾ ਔਰ ਪੰਜਾਬ ਸਰਕਾਰ ਨੂੰ ਜਾਗਣਾ ਪਏਗਾ ਤਾਂ ਕਿ ਅਸੀਂ ਪੰਜਾਬ ਨਾਲ ਹੋ ਰਿਹਾ ਧੱਕਾ ਨਿਆਂ ਜਿਹੜਾ ਅਸੀਂ ਦੂਰ ਕਰ ਸਕਦੇ।
ਸੋ ਬਿਲਕੁਲ ਪ੍ਰੇਮ ਸਿੰਘ ਚੰਦੂਮਾਜਰਾ ਵਿਸ਼ੇਸ਼ ਤੌਰ ਤੇ ਪਹੁੰਚੇ ਨੇਗੇ ਇੱਥੇ, ਜਿਹੜੇ ਵਿਦਿਆਰਥੀਆਂ ਦੀ ਮੰਗ ਸੁਣਨ ਲਈ ਪਹੁੰਚੇ ਨੇ, ਕਿਉਂਕਿ ਜਿਹੜੇ ਕੱਲ੍ਹ ਤੋਂ ਹੀ ਰੋਸ ਪ੍ਰਦਰਸ਼ਨ ਚੱਲ ਰਿਹਾ, ਸਟੂਡੈਂਟਸ ਨੇ ਇੱਥੇ ਧਰਨਾ ਲਗਾਇਆ ਹੋਇਆ ਕਿ ਭਾਈ ਜਿਹੜੀ ਸੈਨੇਟ ਨੂੰ ਲੈ ਕੇ ਸੈਂਟਰ ਗਵਰਨਮੈਂਟ ਨੇ ਇੱਕ ਨੋਟੀਫਿਕੇਸ਼ਨ ਜਾਰੀ ਕੀਤਾ, ਭਾਈ ਉਹਨੂੰ ਰੱਦ ਕੀਤਾ ਜਾਵੇ, ਦੁਬਾਰਾ ਤੋਂ ਵਾਪਸ ਲਿਆ ਜਾਵੇ, ਕਿਉਂਕਿ ਇਹ ਸਾਡੇ ਹੀ ਨਹੀਂ ਖਿਲਾਫ ਬਲਕਿ ਚੰਡੀਗੜ੍ਹ ਯੂਨੀਵਰਸਿਟੀ ਦੇ ਖਿਲਾਫ ਹੈ ਤੇ ਪੰਜਾਬ ਦੇ ਖਿਲਾਫ ਹੈ, ਕਿਉਂਕਿ ਇਹਨਾਂ ਦਾ ਕਹਿਣਾ ਇਹ ਹੈ ਕਿ ਸੈਂਟਰ ਦਾ ਜਿਹੜਾ ਰੁਖ ਕੀਤਾ ਜਾ ਰਿਹਾ ਉਹ ਪੰਜਾਬ ਨੂੰ ਦਬਾਉਣ ਦਾ ਯਤਨ ਕੀਤਾ ਜਾ ਰਿਹਾ ਤੇ ਅਸੀਂ ਗੋਡੇ ਨਹੀਂ ਟੇਕਾਂਗੇ। ਜਦੋਂ ਤੱਕ ਸਾਡੇ ਕਹਿੰਦੇ ਸਰੀਰ ਦੇ ਵਿੱਚ ਜਾਨ ਹੈ, ਅਸੀਂ ਲੜਾਈ ਲੜਦੇ ਰਹਾਂਗੇ। ਚੰਡੀਗੜ੍ਹ ਤੋਂ ਕੈਮਰਾ ਪਰਸਨ ਸਮੇਤ ਨਾਲ ਪ੍ਰਿੰਸ ਗਰਗ, DainikSavera ਟੀਵੀ। ਸੋ ਪ੍ਰੇਮ ਸਿੰਘ ਚੰਦੂਮਾਜਰਾ ਇਸ ਵੇਲੇ Punjab University ਪਹੁੰਚ ਚੁੱਕੇ ਨੇ, ਕਿਉਂਕਿ ਸੈਨੇਟ ਚੋਣਾਂ ਦਾ ਜਿਹੜਾ ਮਾਮਲਾ ਹੈਗਾ ਉਹ ਬਹੁਤ ਭਖਿਆ ਹੋਇਆ ਹੈ। ਇੱਕ ਤੋਂ ਕਰਕੇ ਇੱਕ ਨੇਤਾ ਇੱਥੇ ਪਹੁੰਚ ਰਹੇ ਨੇਗੇ, ਗੱਲਬਾਤ ਕਰਦੇ ਹਾਂ। ਪ੍ਰੇਮ ਸਿੰਘ ਚੰਦੂਮਾਜਰਾ ਸਾਡੇ ਨਾਲ ਮੌਜੂਦ ਨੇ। ਕਿਵੇਂ ਦੇਖਦੇ ਹੋ ਜਿਹੜਾ ਚੋਣਾਂ ਨੂੰ ਲੈ ਕੇ ਜਿਹੜੇ ਸਟੂਡੈਂਟ ਹੈ ਕੱਲ੍ਹ ਤੋਂ ਹੀ ਪ੍ਰਦਰਸ਼ਨ ਕਰ ਰਹੇ ਨੇ, ਕਾਫੀ ਦਿਲਾਂ ਦੇ ਵਿੱਚ ਰੋਸ ਵੀ ਚੱਲ ਰਿਹਾ ਇਹਨਾਂ ਦੇ?
ਦੇਖੋ, ਅੱਜ Punjab University ਦੀ ਅਥਾਰਟੀਜ਼ ਕਰਕੇ ਕਹਿ ਲਓ ਜਾਂ ਇਹਨਾਂ ਦੀ ਇੱਕ ਕਿਸਮ ਦੀ ਦਾਦਾਗਿਰੀ ਕਰਕੇ ਕਹਿ ਲਓ, ਅੱਜ Punjab University ਜੰਗ ਦਾ ਅਖਾੜਾ ਬਣਾਤੀ। ਔਰ Punjab University ਜਿੱਥੇ ਪੜ੍ਹਾਈ ਦਾ ਮਾਹੌਲ ਮੰਨਿਆ ਜਾਂਦਾ ਸੀ, ਅੱਜ ਗਲਤ ਫੈਸਲਿਆਂ ਕਰਕੇ ਇੱਥੇ ਮ- ਜਾਣੀ ਮਾਹੌਲ ਹੀ ਖਰਾਬ ਕਰਾਤਾ।
ਪਹਿਲੀ ਗੱਲ ਤਾਂ ਜਿਹੜਾ ਗੌਰਮੈਂਟ ਆਫ ਇੰਡੀਆ ਨੇ ਨੋਟਸ ਕੱਢਿਆ, ਨੋਟੀਫਿਕੇਸ਼ਨ ਕੱਢਿਆ ਕਿ ਸਿੰਡੀਕੇਟ ਜਿਹੜੀ ਹੈ, ਇੱਕ ਕਿਸਮ ਦੀ ਸਿੰਡੀਕੇਟ ਦੀ ਤਾਕਤ ਖਤਮ ਕਰਤੀ। ਇਹਦਾ ਜਮਹੂਰੀ ਸ਼ਕਲ ਜਿਹੜੀ ਸੀ, ਜਮਹੂਰੀ ਚਿਹਰਾ ਜਿਹੜਾ ਸੀ Punjab University ਦਾ, ਉਹ ਵਿਗਾੜ ਕੇ ਰੱਖਤਾ। ਔਰ ਮੈਂ ਸਮਝਦਾ ਇਹ ਜਿਹੜਾ ਤਾਨਾਸ਼ਾਹੀ ਰਵੱਈਆ ਵਿੱਦਿਅਕ ਅਦਾਰਿਆਂ 'ਚ ਕਦੇ ਚੱਲ ਨਹੀਂ ਸਕਦਾ, ਨਾ ਚੱਲੇਗਾ, ਔਰ ਇਹਦਾ ਬਹੁਤ ਵੱਡਾ ਖਮਿਆਜਾ ਭਾਰਤ ਸਰਕਾਰ ਨੂੰ ਭੁਗਤਣਾ ਪਏਗਾ ਜੇ ਨੋਟੀਫਿਕੇਸ਼ਨ ਵਾਪਸ ਨਾ ਲਿਆ।
ਨਹੀਂ, ਕੀ ਲੱਗਦਾ ਹੈ ਕਿ ਕਾਰਨ ਨੇ, ਕਿਉਂਕਿ ਉਹਨਾਂ ਨੂੰ ਵੀ ਪਤਾ ਹੈਗਾ ਕਿ ਇਹ Punjab University ਹੈਗੀ, ਉਹਨਾਂ ਨੇ ਕਿਉਂ ਸਿੰਡੀਕੇਟ ਦੇ ਨਾਲ ਪੰਗਾ, ਮਤਲਬ ਇਸ ਤਰ੍ਹਾਂ ਦੀ ਕਿਉਂ ਇਹ ਰੱਦ ਕਰਨ ਦੀ ਕੋਸ਼ਿਸ਼ ਕੀਤੀ?
ਇਹ ਮੈਂ ਸਮਝਦਾ ਕਿ ਭਾਰਤ ਸਰਕਾਰ ਦੀ ਬਦਨੀਤ ਕਹਿ ਸਕਦੇ ਹਾਂ ਕਿ ਹੌਲੀ ਹੌਲੀ ਜਿਹੜੀ ਆ ਪੰਜਾਬ ਦੇ ਅਦਾਰਿਆਂ 'ਤੇ ਕਾਬਜ਼ ਹੋ ਰਹੀ ਆ। ਪੰਜਾਬ ਦੇ ਅਦਾਰਿਆਂ ਨੂੰ ਆਪਣੇ ਕਬਜ਼ੇ 'ਚ ਕਰਿਆ ਜਾ ਰਿਹਾ। ਪਹਿਲਾਂ ਬੀਬੀਐਮਬੀ ਕਬਜ਼ੇ 'ਚ ਕਰ ਲਿਆ, ਪਹਿਲਾਂ ਚੰਡੀਗੜ੍ਹ ਦਾ ਹਿੱਸਾ ਹਰਿਆਣੇ ਨੂੰ ਦੇਣ ਦਾ ਫੈਸਲਾ ਕਰ ਲਿਆ ਉਹਨਾਂ ਦੇ ਬਣਾਉਣ ਵਾਸਤੇ ਵਿਧਾਨ ਸਭਾ, ਅਤੇ ਹੁਣ Punjab University 'ਤੇ ਕਬਜ਼ਾ ਕਰ ਲਿਆ। ਅਤੇ ਇਸ ਤਰ੍ਹਾਂ ਜਿਹੜੇ ਹੌਲੀ ਹੌਲੀ ਪੰਜਾਬ ਨੂੰ ਇੱਕ ਯੂਟੀ ਬਣਾਉਣ ਵੱਲ ਸੋਚਿਆ ਜਾ ਰਿਹਾ, ਇੱਕ ਡੂੰਘੀ ਸਾਜ਼ਿਸ਼ ਦਾ ਹਿੱਸਾ। ਮੈਂ ਸਮਝਦਾ Punjab University ਜਿਹੜੀ ਵਿਲੱਖਣਤਾ ਡੈਮੋਕ੍ਰੈਟਿਕ ਸਿਸਟਮ ਇਹਦੇ ਪ੍ਰਸ਼ਾਸਨਿਕ ਤਰੀਕੇ ਦਾ, ਉਹਨੂੰ ਇੱਕ ਬਹੁਤ ਵੱਡੀ ਚੋਟ ਮਾਰੀ ਜਾ ਰਹੀ ਹੈ ਕਿ ਸਾਜ਼ਿਸ਼ ਦੇ ਤਹਿਤ।
ਤੁਹਾਡਾ ਸਾਥ ਕਿਵੇਂ ਰਹੂਗਾ ਸਟੂਡੈਂਟਸ ਦੇ ਨਾਲ?
ਅਸੀਂ ਪੂਰੀ ਤਰ੍ਹਾਂ ਇਹਨਾਂ ਦੇ ਨਾਲ ਆ, ਔਰ ਇਹਨੂੰ ਅਸੀਂ, ਮੈਂ ਸਮਝਦਾ ਇੱਕ ਇਹ ਇਸ਼ੂ ਇਕੱਲਾ ਸਟੂਡੈਂਟ ਦਾ ਜਾਂ ਵਿਦਿਆਰਥੀਆਂ ਦਾ ਨਹੀਂ, ਇਹ ਇਸ਼ੂ ਪੰਜਾਬ ਦਾ, ਪੰਜਾਬ ਦੀਆਂ ਸਾਰੀਆਂ ਪਾਰਟੀਆਂ ਦਾ ਇੱਕ ਸਾਂਝਾ ਮੰਚ ਬਣਾ ਕੇ, ਮੈਂ ਸਮਝਦਾ ਪੰਜਾਬ ਸਰਕਾਰ ਦੀ ਕਮਜ਼ੋਰੀ ਕਹਿ ਲਓ, ਪੰਜਾਬ ਸਰਕਾਰ ਦੀ ਢਿੱਲ ਕਹਿ ਲਓ, ਪੰਜਾਬ ਸਰਕਾਰ 'ਚ ਦਮ ਨਾ ਹੋਣ ਕਾਰਨ ਕੇਂਦਰ ਜਿਹੜਾ ਸਟੈਪ ਬਾਈ ਸਟੈਪ ਅੱਗੇ ਵਧ ਰਿਹਾ, ਔਰ ਪੰਜਾਬੀਆਂ ਨੂੰ ਸੋਚਣਾ ਪਏਗਾ ਔਰ ਪੰਜਾਬ ਸਰਕਾਰ ਨੂੰ ਜਾਗਣਾ ਪਏਗਾ ਤਾਂ ਕਿ ਅਸੀਂ ਪੰਜਾਬ ਨਾਲ ਹੋ ਰਿਹਾ ਧੱਕਾ ਨਿਆਂ ਜਿਹੜਾ ਅਸੀਂ ਦੂਰ ਕਰ ਸਕਦੇ।
ਸੋ ਬਿਲਕੁਲ Prem Singh Chandumajra ਵਿਸ਼ੇਸ਼ ਤੌਰ ਤੇ ਪਹੁੰਚੇ ਨੇਗੇ ਇੱਥੇ, ਜਿਹੜੇ ਵਿਦਿਆਰਥੀਆਂ ਦੀ ਮੰਗ ਸੁਣਨ ਲਈ ਪਹੁੰਚੇ ਨੇ, ਕਿਉਂਕਿ ਜਿਹੜੇ ਕੱਲ੍ਹ ਤੋਂ ਹੀ ਰੋਸ ਪ੍ਰਦਰਸ਼ਨ ਚੱਲ ਰਿਹਾ, ਸਟੂਡੈਂਟਸ ਨੇ ਇੱਥੇ ਧਰਨਾ ਲਗਾਇਆ ਹੋਇਆ ਕਿ ਭਾਈ ਜਿਹੜੀ ਸੈਨੇਟ ਨੂੰ ਲੈ ਕੇ ਸੈਂਟਰ ਗਵਰਨਮੈਂਟ ਨੇ ਇੱਕ ਨੋਟੀਫਿਕੇਸ਼ਨ ਜਾਰੀ ਕੀਤਾ, ਭਾਈ ਉਹਨੂੰ ਰੱਦ ਕੀਤਾ ਜਾਵੇ, ਦੁਬਾਰਾ ਤੋਂ ਵਾਪਸ ਲਿਆ ਜਾਵੇ, ਕਿਉਂਕਿ ਇਹ ਸਾਡੇ ਹੀ ਨਹੀਂ ਖਿਲਾਫ ਬਲਕਿ ਚੰਡੀਗੜ੍ਹ ਯੂਨੀਵਰਸਿਟੀ ਦੇ ਖਿਲਾਫ ਹੈ ਤੇ ਪੰਜਾਬ ਦੇ ਖਿਲਾਫ ਹੈ, ਕਿਉਂਕਿ ਇਹਨਾਂ ਦਾ ਕਹਿਣਾ ਇਹ ਹੈ ਕਿ ਸੈਂਟਰ ਦਾ ਜਿਹੜਾ ਰੁਖ ਕੀਤਾ ਜਾ ਰਿਹਾ ਉਹ ਪੰਜਾਬ ਨੂੰ ਦਬਾਉਣ ਦਾ ਯਤਨ ਕੀਤਾ ਜਾ ਰਿਹਾ, ਤੇ ਅਸੀਂ ਗੋਡੇ ਨਹੀਂ ਟੇਕਾਂਗੇ। ਜਦ ਤੱਕ ਸਾਡੇ ਕਹਿੰਦੇ ਸਰੀਰ ਦੇ ਵਿੱਚ ਜਾਨ ਹੈ, ਅਸੀਂ ਲੜਾਈ ਲੜਦੇ ਰਹਾਂਗੇ। ਚੰਡੀਗੜ੍ਹ ਤੋਂ ਕੈਮਰਾ ਪਰਸਨ ਸਮੇਤ ਨਾਲ ਪ੍ਰਿੰਸ ਗਰਗ, DainikSavera ਟੀਵੀ।